ਪਹਿਲਾ ਸਵਾਲ ਹੈ ਜੀ, ਕੀ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਹੋਰ ਵੀ ਥਾਂ ਤੇ ਮੱਥਾ ਟੇਕਣਾ ਚਾਹੀਦਾ ਹੈ? ਜੇ ਨਹੀਂ ਤਾਂ ਕੁਝ ਸਿੱਖ ਅਖਵਾਉਣ ਵਾਲੇ ਥਾਂ ਥਾਂ ਤੇ ਮੱਥੇ ਟੇਕਦੇ ਹਨ।
ਹਾਂਜੀ, ਬੜਾ ਸੌਖਾ ਜਿਹਾ ਔਰ ਬੜਾ ਸਿੰਪਲ ਜਿਹਾ ਸਵਾਲ ਹੈ ਔਰ ਮੈਂ ਤੁਹਾਡੇ ਸਾਰਿਆਂ ਨਾਲ ਵਿਚਾਰ ਹੀ ਕਰਦਾ ਕਿ ਤੁਹਾਨੂੰ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਸਿੱਖ ਲਈ ਕੁਝ ਹੋਰ ਵੀ ਹੈਗਾ? ਉੱਚੀ ਬੋਲ ਕੇ ਇੱਕ ਵਾਰ ਮੈਨੂੰ ਦੱਸਿਓ, ਕੀ ਤੁਹਾਨੂੰ ਕਿਸੇ ਨੂੰ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਝ ਹੋਰ ਵੀ ਸਾਡੇ ਕੋਲ ਹੈਗਾ ਜਿਹਨੂੰ ਅਸੀਂ ਮੱਥਾ ਟੇਕ ਸਕਦੇ ਹਾਂ? ਨਹੀਂ ਹੈ। ਹੁਣ ਵੇਖੋ, ਇਹਦਾ ਜਵਾਬ ਮੈਂ ਨਹੀਂ ਦਿੱਤਾ, ਲਗਭਗ ਬਹੁਤੇ ਵੀਰਾਂ ਨੇ ਤੁਹਾਡੇ ਚੋਂ ਹੀ ਇਹ ਜਵਾਬ ਦਿੱਤਾ ਤੇ ਇਹ ਸਮਝ ਹੈ ਸਾਨੂੰ। ਹੁਣ ਆਪਾਂ ਜਿੰਨੇ ਕਿ ਇਸ ਦੀਵਾਨ ਵਿੱਚ ਬੈਠੇ ਆ, ਇਸ ਪੰਡਾਲ 'ਚ ਬੈਠੇ ਆ, ਇੱਕ ਪ੍ਰਣ ਕਰ ਲਿਓ ਅੱਜ ਤੋਂ ਬਾਅਦ, ਸਾਰੀ ਦੁਨੀਆ ਦਾ ਸਿੱਖ ਨੇ ਸਤਿਕਾਰ ਕਰਨਾ, ਪਰ ਮੱਥਾ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਸੇ ਵੀ ਥਾਂ ਤੇ ਨਹੀਂ ਟੇਕਣਾ। ਔਰ ਕਿਉਂ ਨਹੀਂ ਟੇਕਣਾ? ਕਿਉਂਕਿ ਜਦੋਂ ਅਸੀਂ ਆਪਣੇ ਪਿਤਾ ਨੂੰ ਪਿਤਾ ਕਹੀਏ ਤੇ ਮਾਣ ਹੈ, ਪਰ ਜੇ ਜਣੇ ਖਣੇ ਨੂੰ ਹੀ ਪਿਤਾ ਕਹਿਣ ਲੱਗ ਪਈਏ ਤਾਂ ਇਹ ਤੋਹੀਨ ਹੁੰਦੀ ਹੈ ਅਸਲ ਵਿੱਚ ਆਪਣੇ ਪਿਤਾ ਦੀ। ਜਦੋਂ ਅਸੀਂ ਪਿਓ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਇਸ਼ਟ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਤੇ ਇਹਦੇ ਤੋਂ ਇਲਾਵਾ ਕਿਸੇ ਹੋਰ ਦੇ ਚਰਨਾਂ ਦੇ ਵਿੱਚ ਸੀਸ ਨਹੀਂ ਰੱਖਿਆ ਜਾ ਸਕਦਾ, ਮੱਥਾ ਨਹੀਂ ਟੇਕਿਆ ਜਾ ਸਕਦਾ। ਔਰ ਗੁਰਬਾਣੀ ਦੇ ਵਿੱਚੋਂ ਇੱਕ ਵਾਕ ਚੇਤੇ ਕਰ ਲਓ ਸਾਰੇ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ। ਗੱਜ ਕੇ ਬੋਲੋ ਜੀ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਇੱਕੋ ਹੀ ਸਾਹਿਬ ਹੈ, ਸਿਰਫ ਤੇ ਸਿਰਫ ਉਹਦੇ ਚਰਨਾਂ ਵਿੱਚ ਹੀ ਮੱਥਾ ਟੇਕਣਾ ਚਾਹੀਦਾ। ਨਾਲ ਇੱਕ ਗੱਲ ਹੈ ਵੀ ਕਈ ਸਿੱਖ ਅਖਵਾਉਣ ਵਾਲੇ ਹੋਰਨਾਂ ਥਾਵਾਂ ਤੇ ਵੀ ਮੱਥੇ ਟੇਕਦੇ ਨੇ। ਇਹਦਾ ਅਰਥ ਇਹ ਹੈ ਵੀ ਉਹਨਾਂ ਨੂੰ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ ਸਮਝ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੀ ਸਮਝ ਨਹੀਂ ਹੈ। ਛੋਟੀ ਜਿਹੀ ਉਦਾਹਰਣ ਦਿੰਦਾ ਤੁਹਾਨੂੰ। ਹਜ਼ਾਰਾਂ ਸਾਲ ਤੋਂ ਮੱਛੀ ਪਾਣੀ ਵਿੱਚ ਰਹਿੰਦੀ ਹੈ, ਹਜ਼ਾਰਾਂ ਸਾਲ ਤੋਂ। ਤੇ ਅੱਜ 2024 ਵਿੱਚ ਮੱਛੀ ਕਾਹਦੇ 'ਚ ਰਹਿੰਦੀ ਹੈ ਜੀ? ਉੱਚੀ ਬੋਲ ਕੇ ਦੱਸਿਓ ਮੈਨੂੰ ਮਾੜਾ ਜਿਹਾ। ਮੱਛੀ ਅੱਜ ਕੱਲ੍ਹ ਕਾਹਦੇ 'ਚ ਰਹਿੰਦੀ ਹੈ? ਪਾਣੀ 'ਚ ਹੀ ਰਹਿੰਦੀ ਹੈ। ਕੀ ਦੁਨੀਆ ਦੀ ਕੋਈ ਮੱਛੀ ਪਾਣੀ ਤੋਂ ਬਿਨਾਂ ਜੀਂਦੀ ਰਹਿ ਸਕਦੀ ਹੈ? ਨਹੀਂ ਰਹਿ ਸਕਦੀ। ਸਿੱਖ ਬਾਣੀ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ।
ਕੋਈ ਬੰਦਾ ਮੱਛੀ ਨੂੰ ਸਮਝਾਉਣ ਲੱਗ ਜਾਏ, ਲਾਲਚ ਦੇਣ ਲੱਗ ਜਾਏ, ਗਾਈਡ ਕਰਨ ਲੱਗ ਜਾਏ ਵੀ ਮੱਛੀਏ, ਪਾਣੀ ਤੇ ਬਹੁਤ ਸਸਤੀ ਜਿਹੀ ਚੀਜ਼ ਹੈ, ਐਵੇਂ ਤੂੰ ਸਦੀਆਂ ਤੋਂ ਪਾਣੀ 'ਚ ਰਹੀ ਜਾਨੀ ਹੈ। ਅੱਜ ਕੱਲ੍ਹ ਬਹੁਤ ਮਹਿੰਗੇ ਮਹਿੰਗੇ ਲਿਕਵਿਡ ਆ ਗਏ ਨੇ, ਬਹੁਤ ਮਹਿੰਗੇ ਮਹਿੰਗੇ ਤਰਲ ਪਦਾਰਥ ਆ ਗਏ ਨੇ, ਤੂੰ ਉਹਨਾਂ 'ਚ ਰਿਹਾ ਕਰ। ਤੇ ਮੈਨੂੰ ਲੱਗਦਾ ਹੈ ਹਰ ਮੱਛੀ ਦਾ ਇਹ ਜਵਾਬ ਹੋਏਗਾ ਵੀ ਮੇਰਾ ਜੀਵਨ ਹੀ ਪਾਣੀ ਹੈ, ਪਾਣੀ 'ਚੋਂ ਬਾਹਰ ਨਿਕਲਾਂਗੀ ਤੇ ਮੇਰੀ ਮੌਤ ਹੋ ਜਾਣੀ ਹੈ। ਇਹ ਜਵਾਬ ਹਰ ਸਿੱਖ ਅਖਵਾਉਣ ਵਾਲੇ ਨੂੰ ਚੇਤੇ ਕਰ ਲੈਣਾ ਚਾਹੀਦਾ ਹੈ। ਸਾਡਾ ਜੀਵਨ ਬਾਣੀ ਹੈ, ਬਾਣੀ 'ਚੋਂ ਬਾਹਰ ਨਿਕਲਾਂਗੇ ਤੇ ਅਸੀਂ ਮਰ ਜਾਵਾਂਗੇ।